ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ Honey Singh ਤੇ Shehnaaz ਕੌਰ ਗਿੱਲ ਦੀ। Shehnaaz ਨੇ ਰੀਸੈਂਟਲੀ ਜਿਹੜੀਆਂ ਪੋਸਟਾਂ ਨੇ ਆਪਣੇ ਸੋਸ਼ਲ ਹੈਂਡਲ ਤੇ ਸ਼ੇਅਰ ਕੀਤੀਆਂ ਨੇ, ਜਿਸ ਦੇ ਵਿੱਚ ਉਹ Honey Singh ਦੇ ਨਾਲ ਬੈਠੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਯੈਸ, ਬਹੁਤ ਹੀ ਜ਼ਿਆਦਾ ਫਨੀ ਅੰਦਾਜ਼ ਦੇ ਵਿੱਚ। ਔਰ ਇਸ ਫੋਟੋ ਦੇ ਵਿੱਚੋਂ ਤੁਸੀਂ ਇਹ ਦੇਖ ਸਕਦੇ ਹੋ ਕਿ Shehnaaz ਕੌਰ ਗਿੱਲ ਨੇ ਅੱਜ ਤੱਕ ਕਦੇ ਵੀ ਐਦਾਂ ਦੀਆਂ ਲੁੱਕਸ ਨਹੀਂ ਕੈਰੀ ਕੀਤੀਆਂ ਜੋ Honey Singh ਦੇ ਇਸ ਗਾਣੇ ਦੇ ਵਿੱਚ ਉਸ ਦੀਆਂ ਲੁੱਕਸ ਨੂੰ ਦੇਖਿਆ ਜਾਵੇਗਾ। ਔਰ ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤੇ ਇਹ ਚਾਰ ਫੋਟੋਆਂ ਨੇ ਜਿਹੜੀਆਂ Shehnaaz ਨੇ ਪੋਸਟ ਕੀਤੀਆਂ ਨੇ ਆਪਣੇ ਸੋਸ਼ਲ ਹੈਂਡਲ ਤੇ, ਔਰ ਇਹ ਪੋਸਟਾਂ ਜਿਹੜੀਆਂ ਨੇ ਲੋਕਾਂ ਨੂੰ ਬਹੁਤ ਪਸੰਦ ਆ ਰਹੀਆਂ। 5 ਲੱਖ ਤੋਂ ਵੱਧ ਜਿਹੜੇ ਨੇ ਇਸ ਫੋਟੋ ਤੇ ਲਾਈਕਸ ਆ ਚੁੱਕੇ ਨੇ ਤੇ 5-7 ਹਜ਼ਾਰ ਜਿਹੜੇ ਨੇ ਉਹ ਕਮੈਂਟਸ ਆ ਚੁੱਕੇ ਨੇ ਤੇ ਸ਼ੇਅਰਿੰਗ ਵੀ 5-6 ਹਜ਼ਾਰ ਹੋ ਚੁੱਕੀ ਹੈ। ਤੁਹਾਨੂੰ ਦੱਸ ਦਿੰਦੇ ਕਿ Shehnaaz ਜੋ ਹੈ Bollywood ਤੋਂ ਬਾਅਦ ਹੁਣ Punjabi Industry ਦੇ ਵਿੱਚ ਫਿਰ ਤੋਂ ਸਰਗਰਮ ਹੋ ਗਈ, ਕਿਉਂਕਿ ਬਿਗ ਬੌਸ ਤੋਂ ਬਾਅਦ ਉਸਨੇ Bollywood 'ਚ ਕੰਮ ਕੀਤਾ। ਸੋ ਹੁਣ ਪੰਜਾਬੀ ਫਿਲਮਾਂ ਦੇ ਵਿੱਚ ਵੀ ਬੈਕ ਟੂ ਬੈਕ ਨਜ਼ਰ ਆਏਗੀ। ਦਿਲਜੀਤ ਦੋਸਾਂਝ ਦੇ ਨਾਲ ਵੀ ਫਿਲਮ ਕਰ ਚੁੱਕੀ ਹੈ, ਗਿੱਪੀ ਗਰੇਵਾਲ ਦੇ ਨਾਲ ਸਿੰਘ ਵਰਸਿਸ ਕੌਰ ਦੇ ਵਿੱਚ, ਉਸ ਤੋਂ ਇਲਾਵਾ ਇੱਕ ਕੁੜੀ ਫਿਲਮ ਦੇ ਵਿੱਚ ਵੀ ਨਜ਼ਰ ਆਵੇਗੀ। ਸੋ Shehnaaz ਹੁਣ ਬੈਕ ਟੂ ਬੈਕ ਜਿਹੜੀਆਂ Punjabi Industry ਨੂੰ ਫਿਲਮਾਂ ਦੇ ਰਹੀ ਹੈ, ਲੇਕਿਨ ਪੰਜਾਬੀ ਆਰਟਿਸਟਾਂ ਦੇ ਨਾਲ ਉਸਨੇ ਗਾਣੇ ਕਰਨੇ ਵੀ ਸ਼ੁਰੂ ਕਰ ਦਿੱਤੇ ਨੇ ਤੇ Honey Singh ਦੇ ਨਾਲ ਉਹਦਾ ਜਿਹੜਾ ਗਾਣਾ ਹੈ ਉਹ ਬਹੁਤ ਵੱਡੀ ਟਰਾਂਸਫੋਰਮੇਸ਼ਨ ਦੇ ਨਾਲ ਰਿਲੀਜ਼ ਹੋਣ ਵਾਲਾ ਹੈ। ਸੋ Honey Singh ਦੇ ਥੋੜੇ ਦਿਨ ਪਹਿਲਾਂ ਬ੍ਰਾਂਡ ਲਾਂਚਿੰਗ ਸੀਗੀ ਕਿਸੇ ਵਾਚ ਨੂੰ ਲੈ ਕੇ, ਉਸ ਦੇ ਵਿੱਚ ਵੀ Shehnaaz ਪਹੁੰਚੀ ਸੀਗੀ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ Honey Singh Shehnaaz ਨੂੰ ਕਹਿੰਦੇ ਨੇ, ਜਦੋਂ ਵੀ ਫੋਟੋ ਪਾਉਂਦੇ ਨੇ ਪੋਸਟ ਤੇ ਕੈਪਸ਼ਨ 'ਚ ਲਿਖਦੇ ਨੇ ਕਿ "with Naaz of Punjabi industry", ਯਾਨੀ ਕਿ ਸਭ ਨੂੰ ਨਾਜ਼ ਹੈ Shehnaaz ਕੌਰ ਗਿੱਲ ਤੇ, ਕਿਉਂਕਿ Shehnaaz ਨੇ ਨਾਮ ਹੀ ਇੰਨਾ ਵੱਡਾ ਕਰ ਦਿੱਤਾ ਇੰਡਸਟਰੀ ਦਾ। ਸੋ Shehnaaz ਕੌਰ ਗਿੱਲ ਤੇ Honey Singh ਦੀਆਂ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਪਸੰਦ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ Honey Singh ਹੁਣ ਆਪਣੀ ਜ਼ਬਰਦਸਤ ਟਰਾਂਸਫੋਰਮੇਸ਼ਨ ਤੋਂ ਬਾਅਦ ਆਪਣੀ ਮੈਂਟਲ ਹੈਲਥ ਤੋਂ ਉੱਪਰ ਉੱਠ ਕੇ ਇੱਕ ਵਾਰ ਫਿਰ ਤੋਂ ਵਾਪਸ ਉਹੀ Honey Singh ਆਪਣੀ ਫਾਰਮ ਦੇ ਵਿੱਚ ਆ ਗਏ ਨੇ। ਸੋ ਹੁਣ ਗਾਣੇ ਦਾ ਜਨਰ ਵੈਸਟਰਨ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਜਿਹੜੀਆਂ ਲੁੱਕਸ ਹੋਣਗੀਆਂ ਉਹ ਵੈਸਟਰਨ ਨੇ ਔਰ ਕੁਝ ਕ੍ਰੀਏਟਿਵ ਜਿਹੜਾ ਇਸ ਗਾਣੇ ਦੇ ਲਈ ਕੀਤਾ ਗਿਆ ਹੈ ਕੰਮ, ਉਹ ਵੀ ਸਾਨੂੰ ਫੋਟੋਆਂ ਦੇ ਵਿੱਚ ਨਜ਼ਰ ਆ ਰਿਹਾ। ਲੇਕਿਨ ਇਹ ਗਾਣਾ ਵੈਸਟਰਨ ਹੋਏਗਾ, ਹਿਪ ਹੌਪ ਹੋਏਗਾ, Bollywood ਦੀ ਕਿਸੇ ਫਿਲਮ ਦਾ ਗਾਣਾ ਹੈ ਜਾਂ ਫਿਰ ਸੋਲੋ ਗਾਣਾ ਹੈ ਜਾਂ ਕਿਸੇ ਐਲਬਮ ਦਾ ਹਿੱਸਾ ਹੈ, ਇਹਦੇ ਬਾਰੇ ਹਜੇ ਕੋਈ ਜੋ ਹੈ ਅਪਡੇਟ ਨਹੀਂ ਹੈ। ਲੇਕਿਨ ਯੈਸ, Honey Singh ਔਰ Shehnaaz ਕੌਰ ਗਿੱਲ ਦੀ Collaboration ਜਿਹੜੀ ਆ ਉਹ ਜਲਦ ਤੁਸੀਂ ਦੇਖੋਗੇ, ਕਿਉਂਕਿ ਸੋਨਾਕਸ਼ੀ ਸਿਨਹਾ ਦਾ ਅਸੀਂ ਗਾਣਾ ਦੇਖਿਆ ਸੀਗਾ, ਬਹੁਤ ਜ਼ਿਆਦਾ Honey Singh ਦੇ ਨਾਲ ਉਦੋਂ ਚੱਲਿਆ ਸੀਗਾ, ਯਾਰ ਮੇਰਾ ਸੁਪਰਸਟਾਰ। ਸੋ ਉਦਾਂ ਦਾ ਹੀ ਕੁਛ ਨਾ ਕੁਛ ਲੋਕ ਜੋ ਹੈ ਰਿਲੇਟ ਕਰ ਪਾ ਰਹੇ ਨੇ ਇਹਨਾਂ ਫੋਟੋਜ਼ ਨੂੰ ਦੇਖ ਕੇ ਇਸ ਗਾਣੇ ਦੇ ਲਈ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਇਹ ਗਾਣਾ ਕਿਵੇਂ ਦਾ ਹੁੰਦਾ ਹੈ ਔਰ ਲੋਕ ਕਿੰਨਾ ਕੁ Shehnaaz ਨੂੰ ਇਸ ਲੁੱਕ ਦੇ ਵਿੱਚ ਪਸੰਦ ਕਰਦੇ ਨੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ Honey Singh ਤੇ Shehnaaz ਕੌਰ ਗਿੱਲ ਦੀ। Shehnaaz ਨੇ ਰੀਸੈਂਟਲੀ ਜਿਹੜੀਆਂ ਪੋਸਟਾਂ ਨੇ ਆਪਣੇ ਸੋਸ਼ਲ ਹੈਂਡਲ ਤੇ ਸ਼ੇਅਰ ਕੀਤੀਆਂ ਨੇ, ਜਿਸ ਦੇ ਵਿੱਚ ਉਹ Honey Singh ਦੇ ਨਾਲ ਬੈਠੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਯੈਸ, ਬਹੁਤ ਹੀ ਜ਼ਿਆਦਾ ਫਨੀ ਅੰਦਾਜ਼ ਦੇ ਵਿੱਚ। ਔਰ ਇਸ ਫੋਟੋ ਦੇ ਵਿੱਚੋਂ ਤੁਸੀਂ ਇਹ ਦੇਖ ਸਕਦੇ ਹੋ ਕਿ Shehnaaz ਕੌਰ ਗਿੱਲ ਨੇ ਅੱਜ ਤੱਕ ਕਦੇ ਵੀ ਐਦਾਂ ਦੀਆਂ ਲੁੱਕਸ ਨਹੀਂ ਕੈਰੀ ਕੀਤੀਆਂ ਜੋ Honey Singh ਦੇ ਇਸ ਗਾਣੇ ਦੇ ਵਿੱਚ ਉਸ ਦੀਆਂ ਲੁੱਕਸ ਨੂੰ ਦੇਖਿਆ ਜਾਵੇਗਾ। ਔਰ ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤੇ ਇਹ ਚਾਰ ਫੋਟੋਆਂ ਨੇ ਜਿਹੜੀਆਂ Shehnaaz ਨੇ ਪੋਸਟ ਕੀਤੀਆਂ ਨੇ ਆਪਣੇ ਸੋਸ਼ਲ ਹੈਂਡਲ ਤੇ, ਔਰ ਇਹ ਪੋਸਟਾਂ ਜਿਹੜੀਆਂ ਨੇ ਲੋਕਾਂ ਨੂੰ ਬਹੁਤ ਪਸੰਦ ਆ ਰਹੀਆਂ। 5 ਲੱਖ ਤੋਂ ਵੱਧ ਜਿਹੜੇ ਨੇ ਇਸ ਫੋਟੋ ਤੇ ਲਾਈਕਸ ਆ ਚੁੱਕੇ ਨੇ ਤੇ 5-7 ਹਜ਼ਾਰ ਜਿਹੜੇ ਨੇ ਉਹ ਕਮੈਂਟਸ ਆ ਚੁੱਕੇ ਨੇ ਤੇ ਸ਼ੇਅਰਿੰਗ ਵੀ 5-6 ਹਜ਼ਾਰ ਹੋ ਚੁੱਕੀ ਹੈ। ਤੁਹਾਨੂੰ ਦੱਸ ਦਿੰਦੇ ਕਿ Shehnaaz ਜੋ ਹੈ Bollywood ਤੋਂ ਬਾਅਦ ਹੁਣ Punjabi Industry ਦੇ ਵਿੱਚ ਫਿਰ ਤੋਂ ਸਰਗਰਮ ਹੋ ਗਈ, ਕਿਉਂਕਿ ਬਿਗ ਬੌਸ ਤੋਂ ਬਾਅਦ ਉਸਨੇ Bollywood 'ਚ ਕੰਮ ਕੀਤਾ। ਸੋ ਹੁਣ ਪੰਜਾਬੀ ਫਿਲਮਾਂ ਦੇ ਵਿੱਚ ਵੀ ਬੈਕ ਟੂ ਬੈਕ ਨਜ਼ਰ ਆਏਗੀ। ਦਿਲਜੀਤ ਦੋਸਾਂਝ ਦੇ ਨਾਲ ਵੀ ਫਿਲਮ ਕਰ ਚੁੱਕੀ ਹੈ, ਗਿੱਪੀ ਗਰੇਵਾਲ ਦੇ ਨਾਲ ਸਿੰਘ ਵਰਸਿਸ ਕੌਰ ਦੇ ਵਿੱਚ, ਉਸ ਤੋਂ ਇਲਾਵਾ ਇੱਕ ਕੁੜੀ ਫਿਲਮ ਦੇ ਵਿੱਚ ਵੀ ਨਜ਼ਰ ਆਵੇਗੀ। ਸੋ Shehnaaz ਹੁਣ ਬੈਕ ਟੂ ਬੈਕ ਜਿਹੜੀਆਂ Punjabi Industry ਨੂੰ ਫਿਲਮਾਂ ਦੇ ਰਹੀ ਹੈ, ਲੇਕਿਨ ਪੰਜਾਬੀ ਆਰਟਿਸਟਾਂ ਦੇ ਨਾਲ ਉਸਨੇ ਗਾਣੇ ਕਰਨੇ ਵੀ ਸ਼ੁਰੂ ਕਰ ਦਿੱਤੇ ਨੇ ਤੇ Honey Singh ਦੇ ਨਾਲ ਉਹਦਾ ਜਿਹੜਾ ਗਾਣਾ ਹੈ ਉਹ ਬਹੁਤ ਵੱਡੀ ਟਰਾਂਸਫੋਰਮੇਸ਼ਨ ਦੇ ਨਾਲ ਰਿਲੀਜ਼ ਹੋਣ ਵਾਲਾ ਹੈ। ਸੋ Honey Singh ਦੇ ਥੋੜੇ ਦਿਨ ਪਹਿਲਾਂ ਬ੍ਰਾਂਡ ਲਾਂਚਿੰਗ ਸੀਗੀ ਕਿਸੇ ਵਾਚ ਨੂੰ ਲੈ ਕੇ, ਉਸ ਦੇ ਵਿੱਚ ਵੀ Shehnaaz ਪਹੁੰਚੀ ਸੀਗੀ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ Honey Singh Shehnaaz ਨੂੰ ਕਹਿੰਦੇ ਨੇ, ਜਦੋਂ ਵੀ ਫੋਟੋ ਪਾਉਂਦੇ ਨੇ ਪੋਸਟ ਤੇ ਕੈਪਸ਼ਨ 'ਚ ਲਿਖਦੇ ਨੇ ਕਿ "with Naaz of Punjabi industry", ਯਾਨੀ ਕਿ ਸਭ ਨੂੰ ਨਾਜ਼ ਹੈ Shehnaaz ਕੌਰ ਗਿੱਲ ਤੇ, ਕਿਉਂਕਿ Shehnaaz ਨੇ ਨਾਮ ਹੀ ਇੰਨਾ ਵੱਡਾ ਕਰ ਦਿੱਤਾ ਇੰਡਸਟਰੀ ਦਾ। ਸੋ Shehnaaz ਕੌਰ ਗਿੱਲ ਤੇ Honey Singh ਦੀਆਂ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਪਸੰਦ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ Honey Singh ਹੁਣ ਆਪਣੀ ਜ਼ਬਰਦਸਤ ਟਰਾਂਸਫੋਰਮੇਸ਼ਨ ਤੋਂ ਬਾਅਦ ਆਪਣੀ ਮੈਂਟਲ ਹੈਲਥ ਤੋਂ ਉੱਪਰ ਉੱਠ ਕੇ ਇੱਕ ਵਾਰ ਫਿਰ ਤੋਂ ਵਾਪਸ ਉਹੀ Honey Singh ਆਪਣੀ ਫਾਰਮ ਦੇ ਵਿੱਚ ਆ ਗਏ ਨੇ। ਸੋ ਹੁਣ ਗਾਣੇ ਦਾ ਜਨਰ ਵੈਸਟਰਨ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਜਿਹੜੀਆਂ ਲੁੱਕਸ ਹੋਣਗੀਆਂ ਉਹ ਵੈਸਟਰਨ ਨੇ ਔਰ ਕੁਝ ਕ੍ਰੀਏਟਿਵ ਜਿਹੜਾ ਇਸ ਗਾਣੇ ਦੇ ਲਈ ਕੀਤਾ ਗਿਆ ਹੈ ਕੰਮ, ਉਹ ਵੀ ਸਾਨੂੰ ਫੋਟੋਆਂ ਦੇ ਵਿੱਚ ਨਜ਼ਰ ਆ ਰਿਹਾ। ਲੇਕਿਨ ਇਹ ਗਾਣਾ ਵੈਸਟਰਨ ਹੋਏਗਾ, ਹਿਪ ਹੌਪ ਹੋਏਗਾ, Bollywood ਦੀ ਕਿਸੇ ਫਿਲਮ ਦਾ ਗਾਣਾ ਹੈ ਜਾਂ ਫਿਰ ਸੋਲੋ ਗਾਣਾ ਹੈ ਜਾਂ ਕਿਸੇ ਐਲਬਮ ਦਾ ਹਿੱਸਾ ਹੈ, ਇਹਦੇ ਬਾਰੇ ਹਜੇ ਕੋਈ ਜੋ ਹੈ ਅਪਡੇਟ ਨਹੀਂ ਹੈ। ਲੇਕਿਨ ਯੈਸ, Honey Singh ਔਰ Shehnaaz ਕੌਰ ਗਿੱਲ ਦੀ Collaboration ਜਿਹੜੀ ਆ ਉਹ ਜਲਦ ਤੁਸੀਂ ਦੇਖੋਗੇ, ਕਿਉਂਕਿ ਸੋਨਾਕਸ਼ੀ ਸਿਨਹਾ ਦਾ ਅਸੀਂ ਗਾਣਾ ਦੇਖਿਆ ਸੀਗਾ, ਬਹੁਤ ਜ਼ਿਆਦਾ Honey Singh ਦੇ ਨਾਲ ਉਦੋਂ ਚੱਲਿਆ ਸੀਗਾ, ਯਾਰ ਮੇਰਾ ਸੁਪਰਸਟਾਰ। ਸੋ ਉਦਾਂ ਦਾ ਹੀ ਕੁਛ ਨਾ ਕੁਛ ਲੋਕ ਜੋ ਹੈ ਰਿਲੇਟ ਕਰ ਪਾ ਰਹੇ ਨੇ ਇਹਨਾਂ ਫੋਟੋਜ਼ ਨੂੰ ਦੇਖ ਕੇ ਇਸ ਗਾਣੇ ਦੇ ਲਈ। ਸੋ ਹੁਣ ਦੇਖਣਾ ਹੀ ਹੋਵੇਗਾ ਕਿ ਇਹ ਗਾਣਾ ਕਿਵੇਂ ਦਾ ਹੁੰਦਾ ਹੈ ਔਰ ਲੋਕ ਕਿੰਨਾ ਕੁ Shehnaaz ਨੂੰ ਇਸ ਲੁੱਕ ਦੇ ਵਿੱਚ ਪਸੰਦ ਕਰਦੇ ਨੇ।